ਪਿਛਲੇ ਹਫ਼ਤੇ ਅਸੀਂ ਗਵਾਹੀ ਦੇਣ ਦੇ ਬਾਰੇ ਗੱਲ ਕਰ ਰਹੇ ਸੀਗੇ ਅਤੇ ਇੱਕ ਗਵਾਹ ਉਹ ਹੁੰਦਾ ਹੈ ਜਿਸ ਨੇ ਕੁਝ ਵੇਖਿਆ ਹੁੰਦਾ ਹੈ, ਕੁਝ ਸੁਣਿਆ ਹੁੰਦਾ ਹੈ ਅਤੇ ਜਿਸ ਨੇ ਕੁਝ ਅਨੁਭਵ ਕੀਤਾ ਹੁੰਦਾ ਹੈ, ਤੇ ਤੁਹਾਡੀ ਗਵਾਹੀ ਬਹੁਤ ਹੀ ਤਾਕਤਵਰ ਹੁੰਦੀ ਹੈ। ਤੁਹਾਡੀ ਗਵਾਹੀ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ। ਰਸੂਲਾਂ ਦੇ ਕਰਤੱਵ 1 ਅਧਿਆਇ ਦੀ 8 ਆਇਤ ਦੇ ਵਿੱਚ ਪਰਮੇਸ਼ਵਰ ਨੇ ਕਿਹਾ ਕਿ ਤੁਸੀਂ ਸ਼ਕਤੀ ਪਾਓਗੇ ਜਦ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ ਤੇ ਤੁਸੀਂ ਮੇਰੇ ਗਵਾਹ ਠਹਿਰੋਗੇ ਜਰੂਸ਼ਲਮ ਦੇ ਵਿੱਚ, ਯਹੂਦੀਆ ਦੇ ਵਿੱਚ, ਸਾਮਰੀਆ ਦੇ ਵਿੱਚ ਤੇ ਧਰਤੀ ਦੇ ਕੋਨੇ-ਕੋਨੇ ਤੱਕ। ਪਰੰਤੂ ਇਹ ਸਭ ਕੁਝ ਪਵਿੱਤਰ ਆਤਮਾ ਦੇ ਦੁਆਰਾ ਹੁੰਦਾ ਹੈ। ਇਹ ਕੁਝ ਕਹਾਣੀਆਂ ਸੁਣਾਉਣਾ ਨਹੀਂ ਹੈ, ਇਹ ਕੁਝ ਗੱਲਾਂ ਕਰਨਾ ਨਹੀਂ ਹੈ, ਪਰ ਇਹ ਤੁਹਾਡੇ ਅੰਦਰ ਪਵਿੱਤਰ ਆਤਮਾ ਹੈ ਜਿਹੜਾ ਬੋਲਦਾ ਹੈ ਤੇ ਤੁਹਾਨੂੰ ਆਪਣੇ ਪਿਆਰ ਨਾਲ ਭਰ ਦਿੰਦਾ ਹੈ ਕਿ ਤੁਸੀਂ ਆਪਣੇ ਪਿਆਰਿਆਂ ਦੇ ਨਾਲ ਆਪਣੀ ਗਵਾਹੀ ਨੂੰ ਵੰਡ ਸਕੋ। ਪਰਮੇਸ਼ਵਰ ਤੁਹਾਨੂੰ ਆਪਣੀ ਸ਼ਕਤੀ ਦੇ ਨਾਲ ਭਰੇਗਾ ਕਿ ਤੁਸੀਂ ਉਹਦੀ ਗਵਾਹੀ ਨੂੰ ਵੰਡ ਸਕੋ। ਇਸ ਹਫ਼ਤੇ ਅਸੀਂ ਗੱਲ ਕਰ ਰਹੇ ਹਾਂ ਕਿ ਕਿਵੇਂ ਅਸੀਂ ਉਹ ਗੱਲਾਂ ਲੋਕਾਂ ਨੂੰ ਦੱਸੀਏ ਜਿਹੜੀਆਂ ਪ੍ਰਭੂ ਨੇ ਸਾਡੀ ਜ਼ਿੰਦਗੀ 'ਚ ਕੀਤੀਆਂ ਨੇ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਦੋਵੇਂ ਆਪਸ 'ਚ ਜੁੜਨੇ ਚਾਹੀਦੇ ਹਨ। ਜਦ ਤੁਸੀਂ ਆਪਣੇ ਪਿਆਰਿਆਂ ਦੇ ਨਾਲ ਆਪਣੀ ਗਵਾਹੀ ਨੂੰ ਵੰਡਦੇ ਹੋ, ਤਾਂ ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਹੈ ਕਿ ਉਹ ਸਾਨੂੰ ਆਪਣੇ ਪਵਿੱਤਰ ਆਤਮਾ ਦੇ ਨਾਲ ਭਰ ਦਵੇ, ਆਪਣੇ ਪਿਆਰ ਦੇ ਨਾਲ, ਤਾਂ ਕਿ ਅਸੀਂ ਆਪਣੇ ਪਿਆਰਿਆਂ ਦੇ ਨਾਲ ਉਹਦੇ ਪਿਆਰ ਨਾਲ ਪ੍ਰਭੂ ਨੂੰ ਵੰਡ ਸਕੀਏ। ਇਹ ਬਹੁਤ ਹੀ ਜ਼ਰੂਰੀ ਹੈ ਕਿ ਤੁਸੀਂ ਉਹਨਾਂ ਪੰਜ ਲੋਕਾਂ ਲਈ ਪ੍ਰਾਰਥਨਾ ਕਰੋ, ਉਹਨਾਂ ਪੰਜ ਲੋਕਾਂ ਦੇ ਨਾਲ ਤੁਸੀਂ ਆਪਣੀ ਗਵਾਹੀ ਨੂੰ ਵੰਡੋ। ਪਰ ਇਹ ਵੀ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣਾ ਸਮਰਪਣ ਪਰਮੇਸ਼ਰ ਅੱਗੇ ਕਰੋ ਤੇ ਉਹਨੂੰ ਕਹੋ ਕਿ ਪ੍ਰਭੂ, ਮੈਨੂੰ ਭਰ ਦਿਓ। ਪ੍ਰਭੂ, ਤੁਸੀਂ ਮੈਨੂੰ ਆਪਣੇ ਆਤਮਾ ਦੇ ਨਾਲ ਭਰ ਦਿਓ ਤਾਂ ਕਿ ਮੈਂ ਉਹਨਾਂ ਗੱਲਾਂ ਨੂੰ ਬੋਲ ਸਕਾਂ ਜੋ ਤੁਸੀਂ ਮੇਰੇ ਅੰਦਰ ਕੀਤੀਆਂ ਨੇ। ਮੈਨੂੰ ਦਲੇਰੀ ਦਿਓ, ਮੈਨੂੰ ਸ਼ਕਤੀ ਦਿਓ। ਤੇ ਫਿਰ ਤੁਸੀਂ ਉਹਨਾਂ ਲੋਕਾਂ ਦੇ ਨਾਲ ਗੱਲ ਕਰੋ ਜਿਨ੍ਹਾਂ ਨੂੰ ਤੁਸੀਂ ਪਿਆਰ ਕਰਦੇ ਹੋ, ਅਤੇ ਪਰਮੇਸ਼ਵਰ ਇੱਕ ਵੱਡਾ ਕੰਮ ਕਰੇਗਾ। ਮੈਨੂੰ ਯਾਦ ਹੈ, ਕਈ ਸਾਲ ਪਹਿਲਾਂ ਮੈਂ ਇਹ ਵਾਲੀ ਸੱਚਾਈ ਕਿਸੇ ਆਪਣੇ ਦੋਸਤ ਨਾਲ ਵੰਡੀ ਸੀ ਅਤੇ ਉਹਨੇ ਮਸੀਹ ਨੂੰ ਆਪਣੇ ਪਿਆਰਿਆਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ, ਆਪਣੇ ਮਿੱਤਰਾਂ ਦੇ ਨਾਲ ਵੰਡਣਾ ਸ਼ੁਰੂ ਕੀਤਾ। ਪ੍ਰਭੂ ਨੇ ਉਹਨੂੰ ਬਹੁਤ ਇਸਤੇਮਾਲ ਕੀਤਾ। ਪਰਮੇਸ਼ਵਰ ਤੁਹਾਨੂੰ ਵੀ ਇਸਤੇਮਾਲ ਕਰੇਗਾ ਕਿਉਂਕਿ ਤੁਸੀਂ ਉਹਦੇ ਲਈ ਮਹੱਤਵਪੂਰਨ ਹੋ। ਤੁਹਾਡਾ ਪਰਿਵਾਰ, ਤੁਹਾਡੇ ਪਿਆਰੇ ਉਹਦੇ ਲਈ ਮਹੱਤਵਪੂਰਨ ਹਨ। ਤੁਸੀਂ ਉਹਨੂੰ ਕਹੋ ਕਿ ਉਹ ਤੁਹਾਨੂੰ ਆਪਣੇ ਪਵਿੱਤਰ ਆਤਮਾ ਦੇ ਨਾਲ ਭਰ ਦਵੇ ਤਾਂ ਕਿ ਤੁਸੀਂ ਉਹਦਾ ਪਿਆਰ ਦੂਜਿਆਂ ਦੇ ਨਾਲ ਵੰਡ ਸਕੋ, ਅਤੇ ਉਹ ਤੁਹਾਨੂੰ ਲਵੇਗਾ, ਤੁਹਾਨੂੰ ਉਹ ਇਸਤੇਮਾਲ ਕਰੇਗਾ। ਇਸੇ ਵੇਲੇ ਤੁਸੀਂ ਪ੍ਰਾਰਥਨਾ ਕਰੋ ਕਿ ਉਹ ਤੁਹਾਨੂੰ ਵਰਤੇ। ਮੈਨੂੰ ਆਪਣੀ ਸ਼ਕਤੀ ਦਿਓ, ਮੈਨੂੰ ਆਪਣੀ ਸਾਮਰਥ ਦਿਓ ਕਿ ਮੈਂ ਤੁਹਾਡਾ ਪਿਆਰ ਦੂਜਿਆਂ ਦੇ ਨਾਲ ਵੰਡ ਸਕਾਂ। ਤੇ ਜਿਵੇਂ ਤੁਸੀਂ ਮੰਗਿਆ ਏ, ਉਹ ਇਵੇਂ ਹੀ ਕਰੇਗਾ।